ਹਾਂਜੀ ਬਾਬੇ ਓ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਬਾਬੇ ਸਾਰਿਆਂ ਦੇ? ਉਮੀਦ ਕਰਦਾ ਸਾਰੇ ਬਾਬੇ ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ ਬਾਬੇ ਦੀ ਲੋਕੇਸ਼ਨ ਚੈੱਕ ਕਰ ਸਕਦੇ ਬਾਬੇ, ਅਸੀਂ ਪਰਫੈਕਟ ਪਿਕਚਰ ਪਹੁੰਚੇ ਆ ਬਾਬੇ। ਲੋਕੇਸ਼ਨ ਤੁਹਾਨੂੰ ਕਮੈਂਟ ਕਰਕੇ ਦੱਸਿਓ ਕਿੱਥੇ ਦੀ ਹੋ ਸਕਦੀ ਹੈ। ਤੇ ਦੇਖੋ ਬਾਬੇ ਲੋਕੇਸ਼ਨ ਤੁਸੀਂ, ਪੂਰਾ ਪੁਰਾਣਾ ਪੰਜਾਬ ਦਾ ਕਲਚਰ ਦਿਖਾਇਆ ਹੋਇਆ। ਟੋਕੇ ਦੀ ਮਸ਼ੀਨ ਮਸ਼ੂਨ ਬਾਬੇ, ਉਹ ਯਾਰ ਬੱਲੀ ਇੱਧਰ ਆਪਣੀ ਵੀਡੀਓ ਬਣਾਉਂਦੇ ਫਿਰ ਰਹੇ ਨੇ। ਦੇਖੋ ਪੁਰਾਣੀ ਛੰਨ ਬਣਾਈ ਆ ਪੂਰੀ ਬਾਬੇ। ਉਹ ਓਕੇ ਦੀ ਰਿਪੋਰਟ ਬਾਬੇ, ਸਿਸਟਮ ਹੋਇਆ ਹੋਇਆ ਤਾਂ ਬਾਹਰ ਜਾ ਕੇ ਤੁਹਾਨੂੰ ਬਾਬੇ ਦਰਸ਼ਨ ਕਰਾਉਣਾ ਸਿਸਟਮ ਦੇ। ਲਓ ਦੇਖੋ ਬਾਬੇ, ਚੈੱਕ ਕਰੋ ਬਾਬੇ, ਐਨ ਓਕੇ ਰਿਪੋਰਟ ਬਾਬੇ, ਲੋਕੇਸ਼ਨ ਬਣਾਈ ਪਿਆ ਬਾਬੇ ਸਿਸਟਮ ਦੇ ਹਿਸਾਬ ਨਾਲ ਬਹੁਤ ਪੈਸਾ ਖਰਚ ਕੀਤਾ ਹੋਇਆ ਬਾਈ ਹੁਣਾਂ ਨੇ ਐਨ। ਬਾਬੇ ਦੇਖੋ ਤੁਸੀਂ ਕਿੰਨੀ ਸੋਹਣੀ ਪਰਫੈਕਟ ਲੋਕੇਸ਼ਨ ਬਣਾਈ ਹੋਈ ਪੂਰੀ। ਇੱਧਰ ਬਾਬੇ ਦੇਖੋ ਐਂਟਰੀ ਗੇਟ ਸਿਸਟਮ ਦਾ ਬਣਾਇਆ ਪਿਆ ਪੂਰਾ, ਦੇਖੋ ਕਿੰਨਾ ਘੈਂਟ ਲੱਗਦਾ ਬਾਬੇ ਸਿਸਟਮ। ਐਂ ਲੱਗਦਾ ਕਿ ਪੁਰਾਣੇ ਰਾਜੇ ਮਹਾਰਾਜੇ ਦੀ ਜਗ੍ਹਾ ਤੇ ਪਹੁੰਚ ਗਏ ਹੁੰਨੇ ਆ। ਕਰਾਉਣਾ ਵੀ ਅੱਗੇ ਵੀ ਦਰਸ਼ਨ ਕਰਾਉਣਾ ਹੁਣ ਸਿਸਟਮ ਦੇ ਜਾ ਕੇ। ਇੱਧਰ ਬਾਬੇ ਚੈੱਕ ਕਰੋਗੇ ਪੂਰਾ ਪੁਰਾਣਾ ਪੰਜਾਬ ਦਾ ਕਲਚਰ ਬਾਬੇ ਤਿਆਰ ਬਰ ਤਿਆਰ ਦਿਖਾਇਆ ਪਿਆ ਤੁਹਾਨੂੰ। ਪਹਿਲਾਂ ਹੀ ਬਾਬੇ ਅੰਮ੍ਰਿਤਸਰ ਧਰਤੀ ਤਾਂ ਉੱਪਰ ਦਿਖਾ ਚੁੱਕੇ ਆ ਬਾਬੇ ਇਹੀ ਸੰਗਰ ਪ੍ਰੋ ਸਿਸਟਮ ਹਿਸਾਬ ਨਾਲ। ਤੇ ਇੱਧਰ ਬਾਬੇ ਤੁਸੀਂ ਦੇਖ ਸਕਦੇ ਹੋ, ਇੱਧਰ ਹੀ ਬਾਬੇ ਪੂਰਾ ਐਨ ਸੋਹਣਾ ਕਲਚਰ ਦਿਖਾਇਆ ਹੋਇਆ, ਚੂੜੀਆਂ ਚਾੜੀਆਂ, ਪੂਰਾ ਪਿਓਰ ਪੰਜਾਬ ਦਾ ਪੁਰਾਣਾ ਕਲਚਰ ਬਾਬੇ ਉਹ ਤੁਹਾਡੇ ਅੱਖਾਂ ਦੇ ਸਾਹਮਣੇ ਤਿਆਰ ਬਰ ਤਿਆਰ ਆ। ਦੇਖੋ ਢੋਲ ਢਮੱਕੇ ਪਏ ਬਾਬੇ, ਪੂਰਾ ਸੋਹਣਾ ਸਿਸਟਮ ਪੂਰਾ, ਛੱਜੂ ਜੁੱਤੀਆਂ ਵਾਲਾ, ਬੂਟੇ ਦੀ ਕਲਾੜੀ ਬਾਬੇ। ਉਹ ਐਨ ਦੇਖੋ ਤੁਸੀਂ ਪੁਰਾਣਾ ਚੁੰਨੀਆਂ ਚੰਨੇ ਟੰਗ ਕੇ ਸਿਸਟਮ ਬਣਾਇਆ ਹੋਇਆ ਪੂਰਾ ਉਵੇਂ ਜਮੀ ਆ ਬਾਬੇ। ਚੈੱਕ ਕਰੋ ਕਹਿੰਦਾ ਲੋਕੇਸ਼ਨ ਬਾਬੇ, ਜਿਵੇਂ ਲੰਡਨ ਦਾ ਭੁਲੇਖਾ ਪੈ ਰਿਹਾ ਬਾਬੇ, ਜਿਵੇਂ ਲੰਡਨ ਪਹੁੰਚ ਚੁੱਕੇ ਹੁੰਨੇ ਆ। ਤੇ ਤੁਸੀਂ ਕਾਰ ਬਾਬੇ ਦੇਖ ਸਕਦੇ ਹੋ, ਕਹਿੰਦੇ ਜਿਵੇਂ ਸਰੇ ਕਰਾਇਆ ਵਾ ਬਾਬੇ ਕੰਮ ਪੁਰਾਣੇ ਰਿਵਾਜ, ਕਹਿੰਦੇ ਲੁੱਕ ਓਕੇ ਰਿਪੋਰਟ ਆ। ਉੱਪਰ ਦੇਖੋ ਉਹ ਪੁਲ ਜਾਂਦਾ ਤੇ ਬਾਬੇ ਬਾਕੀ ਬਾਬੇ ਉਹ ਕੰਧਾਂ ਕੁੰਧਾਂ ਦੇਖੋ ਬਾਬੇ, ਜਿਵੇਂ ਲੰਡਨ ਹੁੰਦਾ, ਮੈਨੂੰ ਲੰਡਨ ਦੇ ਭੁਲੇਖਾ ਪੈਂਦਾ ਬਾਬੇ। ਪਰ ਆਪਾਂ ਇਸ ਟਾਈਮ ਕਿਹੜੀ ਧਰਤੀ ਦੇ ਉੱਪਰ ਤੁਸੀਂ ਜਵਾਬ ਦਿਓ ਬਾਬੇ, ਅੱਗੇ ਵੀ ਤੁਹਾਨੂੰ ਦਿਖਾਉਣਾ, ਤੁਹਾਨੂੰ ਕਰਾਉਣਾ ਗੱਲਬਾਤ। ਇੱਧਰ ਬਾਬੇ ਚੈੱਕ ਕਰੋ, ਕਹਿੰਦੇ ਦੂਜਾ ਪੈਰਿਸ ਲੱਗਦਾ ਬਾਬੇ, ਉਹ ਦੂਜਾ ਪੈਰਿਸ ਲੱਗਦਾ ਬਾਈ ਹੁਣ ਨੂੰ ਜਮੀ ਸਰੇ ਪਰਾਇਆ ਗਿਆ ਬਾਬੇ ਕੰਮ, ਕਰੋੜਾਂ ਰੁਪਏ ਦਾ ਬਾਬੇ ਬਜਟ ਲਾ ਕੇ ਇਹ ਸਿਸਟਮ ਬਣਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਲਫ਼ਜ਼ਾਂ 'ਚ ਬਾਬੇ ਚੀਜ਼ ਨੂੰ ਬਿਆਨ ਨਹੀਂ ਕਰ ਸਕਦੇ ਕਿਉਂਕਿ ਲੋਕੇਸ਼ਨ ਬਾਬੇ ਪੂਰੀ ਐਂਡ ਤੇ ਤਿਆਰ ਬਰ ਤਿਆਰ ਹੋਈ ਵੀ ਆ। ਤੇ ਸੀਜ਼ਨ ਦਾ ਬਾਬੇ ਟਾਈਮ ਚੱਲਦਾ, ਪ੍ਰੀ ਵੈਡਿੰਗਾਂ ਦੇ ਬਹੁਤ ਲੋਕ ਉਰੇ ਪਹੁੰਚੇ ਹੋਏ ਆ, ਦੂਰੋਂ ਦੂਰੋਂ ਦੁਨੀਆ ਤਿਆਰ ਬਰ ਤਿਆਰ ਆ। ਤੁਸੀਂ ਚੈੱਕ ਕਰ ਸਕਦੇ ਹੋ ਲੋਕੇਸ਼ਨ ਨੂੰ, ਕੁਝ ਕਹਿਣ ਨੂੰ ਬਾਬੇ ਲਫ਼ਜ਼ ਨਹੀਂ ਹੈਗੇ ਵੀ ਕੀ ਕਹੀਏ। ਐਨ ਓਕੇ ਦੀ ਰਿਪੋਰਟ ਲੋਕੇਸ਼ਨ ਆ ਬਾਬੇ, ਉਹ ਐਂਡ ਹੋਇਆ ਪਿਆ। ਇੱਧਰ ਬਾਬੇ ਤੁਸੀਂ ਦੇਖ ਸਕਦੇ ਹੋ ਪੂਰਾ ਐਨ ਰਾਜੇ ਮਹਾਰਾਜਾ ਵਾਂਗੂ ਪੁਰਾਣਾ ਸਿਸਟਮ ਬਾਬੇ ਤੋਂ ਬਣਾ ਕੇ ਦੇਖੋ ਬਾਬੇ ਐਂਡ ਕਰਾਇਆ ਬਾਬੇ। ਦੇਖੋ ਸਾਹਮਣੇ ਬਾਬੇ, ਯਕੀਨ ਹੀ ਨਹੀਂ ਹੋ ਰਿਹਾ ਬਾਬੇ ਪੰਜਾਬ ਦੀ ਧਰਤੀ ਤੇ ਫਿਰ ਰਹੇ ਆ। ਸਿਰੇ ਹੋਇਆ ਬਾਬੇ ਕੰਮ, ਸਿਰੇ ਗੱਲਬਾਤ ਹੋਈ ਪਈ ਆ। ਕਰਾਉਣਾ ਬਾਬੇ ਅੱਗੇ ਅੱਗੇ ਦੱਸ ਬਾਬੇ। ਉਹ ਲੋਕੇਸ਼ਨ ਬਾਰੇ ਤਾਂ ਤੁਹਾਨੂੰ ਬਿਆਨ ਹੀ ਨਹੀਂ ਬਾਬੇ ਕਰ ਸਕਦੇ, ਐਂ ਲੱਗਦਾ ਬਾਬੇ ਜਿਵੇਂ ਮਿਆਮੀ ਬੀਚ ਤੇ ਪਹੁੰਚ ਚੁੱਕੇ ਹੁੰਦੇ ਬਾਬੇ, ਇੱਕ ਤਰ੍ਹਾਂ ਦਾ ਦੁਬਈ ਲੱਗਦਾ ਬਾਬੇ। ਉਹ ਐਂਡ ਬਾਬੇ ਕਰਾਇਆ ਵਾ ਬਾਬੇ ਸਿਸਟਮ ਜਮੀ ਐਂਡ ਕਰਾਇਆ ਵਾ ਬਾਬੇ, ਉਹ ਸਿਰੇ ਆ ਬਾਬੇ। ਦੱਸੋ ਬਾਬੇ ਕਿਵੇਂ ਲੱਗੀ ਲੋਕੇਸ਼ਨ ਬਾਬੇ? ਬਹੁਤ ਹੀ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਆ। ਸਿਰੇ ਹੋਇਆ ਬਾਬੇ ਕੰਮ। ਮੇਰੇ ਨਾਲ ਅਰਸ਼ ਭੁੱਲਰ ਬਾਈ ਤਿਆਰ ਬਰ ਤਿਆਰ ਖੜੇ ਆ ਬਾਬੇ, ਐਂਡ ਗੱਲਬਾਤ ਆ ਬਾਈ। ਕੀ ਕਹਿਣਾ ਲੋਕਾਂ ਨੂੰ ਐਂਡ ਹੋਏ ਫਿਰ ਲੋਕਾਂ ਨੂੰ? ਹਾਂ ਯਾਰ ਬਾਬੇ ਕੰਮ। ਲਵ you ਬਾਬੇ ਭਰਾ, ਲਵ you ਬਾਬੇ, ਲਵ you Ashu ਬਾਈ। ਬਾਬੇ ਸਾਡਾ ਹਰੇਕ ਬਲੌਗ ਦੇ ਵਿੱਚ ਬਾਈ ਬਾਈ ਨਾਲ ਹੀ ਹੁੰਦਾ ਪੱਕਾ ਬਾਬੇ। ਲਵ you ਭਰਾ ਨੂੰ ਆਪਣੇ ਨੂੰ, ਡਨ ਆ ਬਾਬੇ ਕੰਮ। ਇੱਧਰ ਹੀ ਬਾਬੇ ਤੁਸੀਂ ਲੋਕੇਸ਼ਨ ਚੈੱਕ ਕਰ ਸਕਦੇ ਹੋ ਬਾਬੇ, ਕਹਿੰਦੇ ਪੂਰਾ ਪ੍ਰੋਫੈਸ਼ਨਲ ਕੰਮ ਬਾਬੇ ਹੋਇਆ ਪਿਆ, ਕੋਈ ਲਫ਼ਜ਼ ਨਹੀਂ ਬਾਬੇ ਕਹਿਣ ਨੂੰ, ਲੱਗਦਾ ਨਹੀਂ ਬਾਬੇ ਅਸੀਂ ਧਰਤੀ ਤੇ ਪਹੁੰਚੇ ਆ ਬਾਬੇ, ਐਂ ਲੱਗਦਾ ਬਾਹਰਲੀ ਕੰਟਰੀ ਵਿੱਚ ਪਹੁੰਚ ਚੁੱਕੇ ਹੁੰਨੇ ਆ।
ਬਾਬੇ ਸਿਰੇ ਹੋਇਆ ਬਾਬੇ ਕੰਮ। ਹੁਣ ਦਿਖਾਉਣਾ ਤੁਹਾਨੂੰ ਬਾਹਰ ਜਾ ਕੇ ਕੀ ਲੋਕੇਸ਼ਨ ਆ, ਤੁਸੀਂ ਬਾਬੇ ਦੇਖਦੇ ਰਹਿ ਜਾਓਗੇ ਬਾਬੇ। ਉਹ ਚੈੱਕ ਕਰੋ, ਕਹਿੰਦੇ ਬਾਬੇ ਜਿਵੇਂ ਅਰਬ ਦੇ ਵਿੱਚ ਪਹੁੰਚ ਚੁੱਕੇ ਬਾਬੇ, ਜਿਵੇਂ ਅਰਬ ਹੁੰਦਾ ਬਾਬੇ ਉਹ। ਤੁਸੀਂ ਬਾਬੇ ਦੇਖ ਸਕਦੇ ਹੋ ਲੋਕੇਸ਼ਨ, ਬਹੁਤ ਹੀ ਸੋਹਣੀ ਲੋਕੇਸ਼ਨ ਆ ਬਾਬੇ ਉਹ, ਬਹੁਤ ਹੀ ਸੋਹਣੀ ਲੋਕੇਸ਼ਨ ਬਾਬੇ। ਦੇਖੋ ਤੁਸੀਂ, ਸਿਰੇ ਹੋਇਆ ਬਾਬੇ ਕੰਮ, ਮੇਰੇ ਕੋਲ ਲਫ਼ਜ਼ ਨਹੀਂ ਬਾਬੇ ਕੁਝ ਕਹਿਣ ਨੂੰ। ਬਹੁਤ ਹੀ ਸੋਹਣੀ ਲੋਕੇਸ਼ਨ ਆ ਬਾਬੇ, ਬਹੁਤ ਹੀ ਸੋਹਣਾ ਪ੍ਰੋਜੈਕਟ ਚੱਲ ਰਿਹਾ। ਤੁਸੀਂ ਬਾਬੇ ਕਮੈਂਟ ਕਰਕੇ ਦੱਸਿਓ ਵੀ ਕਿਹੜੀ ਧਰਤੀ ਉੱਤੇ ਪਹੁੰਚੇ ਹੋਏ ਆ, ਕਿਹੜੇ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਆ ਬਾਬੇ, ਫਿਰ ਪਤਾ ਲੱਗੂਗਾ ਵੀ ਦੁਨੀਆ ਕਿੰਨਾ ਕੁ ਪਿਆਰ ਕਰਦੀ ਆ ਤੁਹਾਡੇ ਭਰਾ ਨੂੰ ਬਾਬੇ। ਸਿਰੇ ਹੋਇਆ ਬਾਬੇ ਕੰਮ, ਸਿਰੇ ਹੋਇਆ ਪਿਆ। ਓਕੇ ਦੀ ਰਿਪੋਰਟ ਲੋਕੇਸ਼ਨ ਆਪਣੇ ਸਾਹਮਣੇ ਸ਼ੂਟ ਚੱਲ ਰਿਹਾ ਬਾਬੇ, ਉਹ ਸਿਰੇ ਹੋਇਆ ਬਾਬੇ ਕੰਮ। ਦੇਖੋ ਬਾਬੇ ਲੋਕੇਸ਼ਨ, ਮੈਂ ਕਹਿੰਦਾ ਬਾਬੇ ਐਂਡ ਗੱਲਬਾਤ ਆ ਬਾਬੇ, ਬਹੁਤ ਬਾਬੇ ਕੁਝ ਦਿਖਾਉਂਦੇ ਰਹਾਂਗੇ ਬਾਬੇ ਤੁਹਾਨੂੰ। ਭਰਾ ਤੁਹਾਡਾ ਬਾਬੇ ਤੁਹਾਨੂੰ ਬਹੁਤ ਕੁਝ ਦਿਖਾਊਗਾ ਅੱਗੇ ਅੱਗੇ, ਦੇਖਦੇ ਰਹੋ ਬਾਬੇ ਕੀ ਭਾਅ ਵਿਕਦੀ ਆ। ਲਵ you ਬਾਬੇ ਸਾਰੇ ਭਰਾਵਾਂ ਨੂੰ। ਆਹ ਦੇਖੋ ਬਾਬੇ ਸ਼ੂਟ ਚੱਲ ਰਿਹਾ ਬਾਬੇ, ਉਹ ਬਾਈ ਆਰਟਿਸਟ ਤਿਆਰ ਹੋਇਆ ਬੈਠਾ ਤੇ ਕੁੜੀਆਂ ਬਾਬੇ ਤਿਆਰ ਬਰ ਤਿਆਰ ਨੇ, ਕੈਮਰਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਬਾਬੇ। ਇੱਧਰ ਬਾਬੇ ਚੈੱਕ ਕਰੋ ਬਾਬੇ, ਭਰਾ ਆਪਣੇ ਕਹਿੰਦੇ ਜੌਂਬੀ ਬਣਾਏ ਪਿਆ ਬਾਬੇ, ਦੇਖੋ ਲੱਤਾਂ ਤੇ ਪੱਟੀਆਂ ਬੰਨੀਆਂ ਪਈਆਂ ਨੇ ਬੰਦੇ ਨੇ ਬਾਬੇ। ਇੱਧਰ ਬਾਬੇ ਚੈੱਕ ਕਰੋ ਨਾ ਭਰਾ ਬਾਬੇ, ਆਸ਼ੂ ਬਾਬੇ ਪਛਾਣ ਚ ਨਹੀਂ ਆ ਰਿਹਾ, ਕਹਿੰਦੇ ਕੀ ਬਣਾਇਆ ਬੈਠਾ ਬਾਬੇ, ਕਹਿੰਦੇ ਇਜਿਪਟ ਦਾ ਜੌਂਬੀ ਬਣਾਇਆ ਬੈਠਾ ਬਾਬੇ, ਬੰਦਾ ਜੌਂਬੀ ਬਣਾਇਆ ਬੈਠਾ ਬਾਬੇ। ਐਂਡ ਗੱਲ ਬਾਬੇ, ਦੇਖਾਂ ਕੀ ਕਰੈਕਟਰ ਵਾ, ਝੰਡਾ ਬਾਈ ਬਾਬੇ ਲੱਤਾਂ ਬੰਨੀ ਬੈਠਾ ਆਪਣੀਆਂ ਬਾਬੇ, ਨਕਲੀ ਗੱਲ ਬਾਬੇ, ਅਸਲੀ ਗੱਲਾਂ ਨਹੀਂ ਹੈਗੀਆਂ ਇਹ। ਇੱਧਰ ਬਾਬੇ ਸ਼ਾਰਟ ਤਿਆਰ ਬਰ ਤਿਆਰ ਬਾਬੇ, ਸ਼ਾਰਟ ਬਾਬੇ ਦੇਖਦਾ ਕੀ ਭਾਅ ਵਿਕਦੀ ਆ। ਓਕੇ ਰਿਪੋਰਟ ਬਾਬੇ ਕੰਮ।